ਲਓ ਜੀ ਬਾਈ, ਬਹੁਤ ਟਾਈਮ ਬਾਅਦ ਪ੍ਰਧਾਨ ਬਾਈ ਦੇ ਘਰ ਆਏ ਆ ਤੇ ਪਹਿਲਾਂ ਕੋਠੀ ਦੀ ਲੁੱਕ ਦੇਖੋ ਬਾਈ, ਝੌਂਪੜੀ ਅੱਜ ਪੂਰੀ ਤਿਆਰ ਹੋ ਜਾਣੀ। ਹਾਂਜੀ ਬਾਈ ਜੀ,
ਹੋਰ ਉਹਨੇ ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਾਈਆਂ ਨੂੰ ਜੀ।
ਕਿਆ ਹਾਲ ਹੈ ਜੀ? ਠੀਕ ਆ ਬਾਈ, ਮਿਸਤਰੀਆਂ ਨੇ ਕੰਮ ਨਿਬੇੜ ਦੇਣਾ ਹੈ ਜੀ ਫਿਰ।
ਹਾਂ ਉਹਨੇ ਠੀਕ ਹੋਊਗੇ। ਹਾਂ ਉਹਨੇ ਦੋ ਦਿਨ ਹੋਰ ਲੱਗਣੇ, ਤਿੰਨ ਦਿਨ ਬਸ।
ਝੌਂਪੜੀ ਰਹਿ ਗਈ ਤੀ, ਬਾਕੀ ਦਾ ਟਾਇਲ ਟੂਲ ਵਾਲਾ ਕੰਮ ਰਹਿ ਗਿਆ ਜੀ,
ਹਾਂ, ਝੌਂਪੜੀ ਰਹਿ ਗਈ ਤੀ। ਹਾਂ, ਬਾਕੀ ਟਾਇਲ ਦਾ ਰਹਿ ਗਿਆ ਹੁਣ ਕੰਮ, ਰੋੜੀ ਵੀ ਤੇ ਕਰੀ ਲਪਾਈ ਵਾਲਾ ਨਿਬੜ ਜਾਣਾ, ਦੋ ਦਿਨ ਹੋਰ ਲੱਗਣੇ ਆ ਬਸ।
ਲਪਾਈ ਵਾਲਾ ਨਿਬੜ ਗਈ ਹੈ। ਉੱਦਾਂ ਕੰਮ ਬਹੁਤ ਪਿਆ ਹਲੇ ਮਕਾਨ ਦਾ।
ਹਾਂ ਉਹਨੇ ਹਾਲ ਤਾਂ ਬਹੁਤ ਪਿਆ।
ਮਿਸਤਰੀ ਐ ਚੋਟੀ 'ਤੇ ਚੜਿਆ ਹੋਇਆ ਕਹਿੰਦੇ।
ਆਹ ਉਹ ਖੜਾ ਮਿਸਤਰੀ ਭਾਈ।
ਠੀਕ ਹੈ ਬਾਈ, ਛੁੱਟੀਆਂ ਮਿਲ ਜੂਗੀਆਂ ਮੈਂ ਪ੍ਰਧਾਨ ਕਹਿੰਦੀ ਤੇ ਬਸ ਠੀਕ ਹੈ। ਬਾਕੀ ਬਾਈ ਬਾਕੀ ਕੰਮ ਕਰਿਆ ਵਾ ਬਾਈ ਮਿਸਤਰੀ ਬਾਈ ਨੇ, ਦੇਖ ਲਓ ਕੋਰਾ ਕੂਰਾ ਵੀ ਜੋ ਵੀ ਹੈ।
ਹਾਂ ਹੂੰ ਮਿਸਤਰੀ ਕਹਿੰਦਾ ਪਹਿਲਾਂ ਮੈਂ ਲੱਕੜ ਦਾ ਕੰਮ ਕਰਿਆ।
ਅੱਛਾ
ਹਾਂ, ਤਾਂ ਹੀ ਦੇਖ ਲੈ ਕੋਈ ਬਲਸਣ ਹੈ ਨਹੀਂ।
ਹੂੰ, ਬਾਕੀ ਬਾਈ ਦਿਖਦੀ ਆ, ਦੇਖ ਲਓ ਜਿਹੜੀ ਵੀ ਤੁਸੀਂ ਕੋਰ ਹੈ ਵੀ ਐਨ ਸੂਤ ਸਾਹਲ ਐਨ ਵਧੀਆ ਕਰਿਆ ਵਾ ਕੰਮ ਬਾਈ।
ਆਪਣੇ ਇੱਕ ਹੋਰ ਆ ਸੂਫੀ ਬੰਦਾ, ਖਾਂਦਾ ਪੀਂਦਾ ਨਹੀਂ ਹੈਗਾ ਜਮਾਂ ਹੀ, ਮਸਲਾ ਹੈ।
ਹੂੰ ਪ੍ਰਧਾਨ ਨਾਲੇ ਉਹ ਟਾਈਮ ਦਾ ਵੀ ਪ੍ਰਬੰਧ ਹੈ, ਛੁੱਟੀ ਛੱਟੀ ਤਾਂ ਨਹੀਂ ਮਾਰਦੇ?
ਨਹੀਂ, ਛੁੱਟੀ ਨਹੀਂ ਮਾਰੀ ਕੋਈ ਵੀ।
ਹਾਂਜੀ,
ਹਾਂ, ਜੇ ਕਿਤੇ ਹੋਰ ਦੋ ਜਗ੍ਹਾ ਕੰਮ ਲਾਏ ਵੇ ਆ।
ਬੰਦੇ ਛੱਡ ਦਿੰਦੇ।
ਹਾਂ, ਉੱਥੇ ਬੰਦੇ ਛੱਡੇ ਵੇ ਆ, ਪਰ ਮੇਰੇ ਰਿਹਾ ਐਵੇਂ ਕਹੀਏ।
ਬਾਕੀ ਬਾਈ ਮਿਸਤਰੀ ਦੇ ਬੰਦੇ ਪੱਕੇ ਆ ਗਰੁੱਪ ਵਾਲੇ, ਫੇਰ ਹਾਜ਼ਰ ਰਹਿੰਦੇ, ਉਹ ਵੀ ਬੰਦੇ ਠੀਕ ਆ।
ਹੂੰ ਚਮਕੌਰ ਸਾਹਿਬ ਤੇ ਆਉਂਦੇ ਆ ਬੰਦੇ, ਤਿੰਨ ਲਿਆਉਂਦਾ ਸਵੇਰੇ ਲੱਦ ਕੇ ਸਾਜਰੀ ਸਾਢੇ ਅੱਠ ਵਜੇ।
ਹੂੰ ਹਾਂ, ਇੱਕ ਉਹ ਬਾਈ ਮਾਲਾਂ ਦਾ ਹੀ ਹੈ ਬਾਈ, ਉਹ ਮੈਨੂੰ ਵੀ ਨਹੀਂ ਪਤਾ ਰਹਿੰਦਾ ਸਾਡੇ ਲਈ ਸਾਈਡ ਪ੍ਰਧਾਨ ਕਹਿੰਦਾ ਹੈ।
ਹੂੰ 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 ਉਹ ਵੀ ਹੁੰਦਾ ਵਧੀਆ।
ਪ੍ਰਧਾਨ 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 ਗੱਡੀਆਂ ਵਾਹ ਲੈ ਤੂੰ, ਗੱਡੀਆਂ ਦੋਹਾਂ ਦੇ ਸੀਸੇ ਮੁੜਦੇ ਨਾ ਵਿੱਚ ਤੇ ਹੀ, ਇਹਦੇ ਵੀ ਮੁੜੇ ਪਏ ਬਾਈ, ਉਹਦੇ ਵੀ ਆ।
ਹਾਂ ਗੱਡੀ, ਹਾਂ ਦੋਨਾਂ ਦੇ। ਹਾਂ ਫਿਰ ਹਾਂ ਅਮਨੇ ਕੱਢੀਆਂ ਤਾਂ ਹੀ ਆ, ਅੰਦਰ ਸਰੀਆ ਤਾਂ ਇਹਦੇ ਥੱਲੇ ਪਿਆ ਜਿਹੜਾ ਝੌਂਪੜੀ 'ਚ ਪਾਇਆ।
ਵੈਸੇ ਚਿੱਟੀ ਗੱਡੀ ਜ਼ਿਆਦਾ ਕੰਮ ਜਾਣਾ ਪ੍ਰਧਾਨ। ਹੂੰ ਅੱਛਾ ਠੀਕ ਆ ਠੀਕ ਆ
ਹਾਂ, ਇੱਕ ਹੋਰ ਦੇਖ ਲੈ, ਝੌਂਪੜੀ ਕਹਿੰਦੇ ਨੇ, ਝੌਂਪੜੀ ਬਣ ਗਈ ਅੱਠ ਸੌ ਸਤਾਰਾਂ ਫੁੱਟ ਏਰੀਆ,
ਬਾਈ। ਬੱਲੇ ਬੱਲੇ, ਝੌਂਪੜੀ ਬਾਈ ਅੱਠ ਸੌ ਸਤਾਰਾਂ ਫੁੱਟ ਏਰੀਆ, ਨਾਲੇ ਉਹਨੇ ਕਾਟੇ ਮਾਰੀ ਵੀ ਹੈ, ਕੋਈ ਫਾਇਦਾ ਨਹੀਂ ਉਹਦਾ।
ਦੇਖ ਲੈ। ਹਾਂ,
ਕਿੰਨੇ ਲੱਖ ਚ ਬਣੀ ਹੈ?
ਇੱਕ ਲੱਖ ਵੀਹ ਹਜ਼ਾਰ ਰੁਪਏ ਮਿਸਤਰੀ ਦਾ ਬਣ ਗਿਆ, ਦੇਖ ਲੈ।
ਬੱਲੇ ਬੱਲੇ, ਝੌਂਪੜੀ ਝੌਂਪੜੀ ਵਾਂਗੂ ਚਾਰ ਪੰਜ ਲੱਖ ਚ ਹੈ ਪਤਾ ਨਾ, ਪੂਰੀ ਤਿਆਰ ਹੋ ਕੇ ਪੇਂਟ ਪੂੰਟ
ਹਾਂ, ਬਾਕੀ ਇੱਟ ਲੱਗ ਗਈ ਹੁਣ ਮੈਨੂੰ ਲੱਗਦੀ ਤਿੰਨ ਕੁ ਹਜ਼ਾਰ, ਤਿੰਨ ਦੋ ਕੁਆਂਟਲ ਸਰੀਆ ਲੱਗ ਗਿਆ ਹੁਣ, ਦੋ ਕੁਆਂਟਲ ਹੋਊਗਾ, ਜ਼ਿਆਦਾ ਨਹੀਂ।
ਡਬਲ ਡਬਲ ਲੈਂਟਰ ਪਿਆ
ਹਾਂ, ਡਬਲ ਲੈਂਟਰ ਪਿਆ, ਇੱਕ ਪਹਿਲਾਂ ਪਾਇਆ, ਇੱਕ ਹੁਣ ਪਾਇਆ। ਦਸ ਹਜ਼ਾਰ ਦੀ ਪਲਾਈਆਂ ਲੱਗ ਗਈਆਂ, ਵਿੱਚ ਪਲਾਈਆਂ ਪਾਈਆਂ ਇਹਦੇ।
ਹਲ ਹਲੇ ਉਹ ਵੀ ਲੱਗਣੇ ਜੀ ਉੱਪਰ ਖਪਰੇ ਜੇ, ਹਾਲੇ ਖਰਚਾ ਪਿਆ ਏ।
ਹਾਂ, ਉਹ ਵੀ ਲੱਗਣਾ ਹਲੇ। ਹਾਂ, ਖਰਚਾ ਪਿਆ। ਚੱਲ ਅਮਨੇ ਉੱਦਾਂ ਵੀ ਛੱਤ ਜੀ ਪੈਂਦੀ ਹੋਗੀ ਬਸ ਹੁਣ ਜਦ ਮਰਜ਼ੀ ਕਰ।
ਹੂੰ ਹੁਣ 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 ਬਾਈ ਆਏ ਆ ਵੀ ਦੂਰ ਤੇ ਦਿਖਣ ਲੱਗ ਗਈ, ਪਹਿਲਾਂ ਡਾਊਨ ਲੱਗਦੀ ਸੀ ਥੋੜੀ ਜਿਹੀ, ਹਾਂ ਹੁਣ ਸਹੀ ਹੋ ਗਿਆ।
ਹਾਂ, ਨਹੀਂ ਹੁਣ ਇਹ ਕਰਨੀ ਸੀ।
ਹੂੰ ਇਹ ਫਾਈਨਲ ਰੱਖਿਆ ਪਤਾ ਲਾਸਟ ਮਾ ਹੈ।
ਹਾਂ ਹਾਂ, ਇਹ ਫਾਈਨਲ ਰੱਖਿਆ ਉਹਦਾ ਲਾਸਟ ਵਿੱਚ।
ਹੂੰ ਬਾਕੀ ਬਾਈ ਜੂੰ ਜੂੰ ਪੇਂਟ ਹੋਈ ਜਾਣਾ ਫਿਰ ਲੁੱਕ ਵਧੀ ਜਾਣੀ, ਟਾਕੀਆਂ ਲੱਗ ਗਿਆ, ਦਰਵਾਜ਼ੇ ਲੱਗ ਗਏ, ਇਹਨਾਂ ਮਾ ਵੀ ਇਹਨਾਂ ਮਾ ਵੀ ਟਾਇਲ ਵਧੀਆ ਆਉਣੀ ਹੈ ਬਾਈ।
ਹਾਂ, ਗਰੇਲਾ ਲਾਉਣੀ ਆ। ਹਾਂ ਹੈ ਹਾਂ ਹਾਂ, ਜੰਗਲੇ ਗਰੇਲਾ ਵਾਲੇ ਲਾਉਣੇ ਆ।
ਜੰਗਲੇ ਲੱਗਣੇ ਨੇ ਜੀ ਵਧੀਆ ਵਾਲੇ ਜੰਗਲੇ, ਗਰਿੱਲ ਵਾਲੇ।
ਬਾਕੀ ਦੇਖਦੇ ਆ ਵੀ ਨਹੀਂ ਫੈਂਸੀ ਲਾ ਦਾਂਗੇ, ਇੱਕ ਹੈਗੇ ਪਾਵੇ ਪੂਵੇ ਵਾਲੇ।
ਨਾ ਠੀਕ ਆ ਠੀਕ ਆ,
ਹਾਂ, ਬਾਕੀ ਦੇਖਦੇ ਹਲੇ ਕਿਆ ਬਣਦਾ ਹੁਣ। ਆਏ ਇੱਥੇ ਤਾਂ ਖੜਾ ਛੜਾਈ ਹਲੇ
ਨਾ ਠੀਕ ਠੀਕ ਆ ਠੀਕ ਆ।
ਬਹੁਤ।
ਬਾਕੀ ਬਾਈ ਟਾਈਮ ਟੂ ਟਾਈਮ ਜਿਹੜਾ ਕੰਮ ਹੋਣਾ ਉਹੀ ਹੋਈ ਜਾਣਾ।
ਅਮਨੇ ਉਹੀ ਹੋਣਾ।
ਰੇਤਾ ਤਾਂ ਮਿਲ ਗਿਆ ਪ੍ਰਧਾਨ ਆਪਣੇ?
ਹਾਂ, ਰੇਤਾ ਹਮ ਸਟਾਇਆ, ਇਹ ਤਿੰਨ ਸੈਂਕੜੇ ਸਿੱਟ ਕੇ ਗਏ ਆ ਬਾਈ ਦਰਿਆ ਵਾਲਾ।
ਅੱਛਾ, ਆ ਦਰਿਆ ਵਾਲਾ ਗਿਆ ਥਾ।
ਹਾਂ,
ਰੇਤਾ ਕੋਈ ਵੀ ਨਹੀਂ ਛੱਡਿਆ, ਨਦੀ ਵਾਲਾ ਵੀ, ਦਰਿਆ ਵਾਲਾ ਵੀ, ਸਾਰੇ ਲਾਈ ਗਏ।
ਮਿਕਸ ਕਰਕੇ ਲਾਈ ਗਿਆ ਮੈਂ। ਹਾਂ, ਸਾਰੇ ਕਰਕੇ ਲਾਈ ਗਿਆ।
ਇਹ ਧੋਤਾ ਪਿਆ ਹੁੰਦਾ ਬਾਈ ਹੈ ਦਰਿਆ ਵਾਲਾ, ਆਪਣੇ ਵਾਲਾ ਹੈ।
ਹਾਂ, ਧੋਤਾ ਵੀ ਹੁੰਦਾ। ਹਾਂ, ਇਹ ਆਪਣੇ ਵਾਲਾ।
ਇਹਦਾ ਕਿੰਨਾ ਫਰਕ ਹੈ ਦੇਖ ਲਓ ਰੰਗ ਦਾ ਹੀ।
ਹੋਰ ਕਿਆ।
ਬਾਕੀ ਬਾਈ ਗੱਡੀਆਂ 'ਤੇ ਪ੍ਰਧਾਨ ਕਹਿੰਦਾ ਇੱਕ ਵਾਰ ਸਵੇਰੇ ਧੋ ਦੇਣੀ ਹੈ ਇਹ।
ਹਾਂ, ਇਹ ਬਾਹਰ ਤਾਂ ਕੱਢੀਆਂ ਵੀ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਸਰੀਆ ਤਾਂ ਅੰਦਰ।
ਹਾਂ ਸਾਰੀ ਸਮਝ ਗਈ। ਬਾਕੀ ਭਾਈ ਹੁਣ ਮੁੰਡੇ ਲੱਗੇ ਛੁੱਟੀ ਕਰਨ, ਟਾਈਮ ਪੰਜ ਤੋਂ ਉੱਪਰ ਹੋ ਗਿਆ ਹੋਣਾ ਬਾਈ।
ਹਾਂ
ਕਿਆ ਬਾਈ ਕਿਆ ਚਾਹੀਦਾ? ਲਓ ਜੀ ਬਾਈ ਸਾਹਮਣੇ ਗੁਰੂ ਘਰ ਹੈ ਤੇ ਪੂਰੀ ਆਵਾਜ਼ ਆ ਰਹੀ ਦੇਖੋ ਰੇਡੀਓ ਰਾਹੀਂ। ਪ੍ਰਧਾਨ ਇੱਕ ਹੈ, ਤੁਹਾਡੇ ਕਈ ਗੁਰਦੁਆਰਿਆਂ ਦੀ ਆਵਾਜ਼ ਆਉਂਦੀ ਰੇਡੀਓ ਰਾਹੀਂ।
ਹਾਂ, ਚੱਲੀਆਂ ਦੇ ਪਰ ਐ ਵੀ ਸਪੀਕਰ ਪਰੇ ਨੂੰ ਆ।
ਹਾਂ, ਭੋਵਾਲ ਦੀ ਵੀ, ਮਾਲਾਂ ਦੀ ਵੀ, ਸਾਰੇ ਪਾਸੇ ਤੇ ਆਉਂਦੇ ਹੀ ਹੈ।
ਪੌਲ ਹੂੰ ਸਾਰੇ ਪਾਸੇ ਦੀ।
ਆ ਹੁਣ ਬਾਈ ਥੋੜਾ ਜਿਹਾ ਅੱਜ ਧੁੱਪ ਨਿਕਲੀ ਆ, ਮੌਸਮ ਸਾਫ਼ ਆ, ਵੈਸੇ ਹੁਣ ਧੁੰਦ ਪੈਣ ਲੱਗ ਗਈ, ਠੰਡ ਜ਼ਿਆਦਾ ਹੋ ਗਈ ਮਿਸਤਰੀ।
ਹੂੰ
ਹਾਂ ਸ਼ਾਮ ਜੀ ਨੂੰ ਆ ਕੇ।
ਹੂੰ ਸ਼ਾਮ ਨੂੰ ਜ਼ਿਆਦਾ ਹੋ ਜਾਂਦੀ ਆ।
ਹਾਂ ਪ੍ਰਧਾਨ ਕੋਰਾ ਪਏਗਾ ਤਾਂ ਲੱਗੂਗਾ ਪੈਣਾ ਨਾ ਜੀ।
ਨਹੀਂ ਫਰਕ ਆ ਹੁਣ ਤਾਂ। ਕੋਰਾ ਤਾਂ ਨਾ ਪਵੇ।
ਹੂੰ ਕਣਕਾਂ ਠੀਕ ਹੈ ਜੀ,
ਕਣਕਾਂ ਠੀਕ ਆ, ਕਣਕਾਂ ਮਾਰਦੀਆਂ ਛਾਲਾਂ,
ਗੁੱਲੀ ਡੰਡਾ ਤਾਂ ਨਹੀਂ ਹੋਇਆ ਜੀ?
ਗੁੱਲੀ ਡੰਡਾ ਘੱਟ ਆ ਮਨੇ।
ਘੱਟ ਜਿਹਦੇ ਪ੍ਰਧਾਨ ਹੈਗਾ ਤਾਂ ਉਹ ਮਰਿਆ ਨਹੀਂ ਹੈਗਾ ਬਈ, ਧੁੱਪ ਨਹੀਂ ਨਿਕਲੀ।
ਹਾਂ, ਕੱਲ ਨੂੰ ਨਾ ਮੈਂ ਸੱਤ ਕਿਲੋ ਕਿੱਲੇ ਦੀ ਸਲਫਰ, ਇੱਕ ਥੈਲਾ ਯੂਰੀਆ ਦਾ ਪਾਉਣਾ।
ਅੱਛਾ ਜੀ, ਖੁਰਾਕ ਪਾਉਣੀ ਹੈ,
ਹਾਂ, ਕੱਲ ਨੂੰ ਪਾ ਕੇ ਕੱਲ ਨੂੰ ਸ਼ਾਇਦ ਪਾਣੀ ਲਾ ਦੇਵਾਂ।
ਪਾਣੀ ਤਾਂ ਜ਼ਰੂਰੀ ਹੈ, ਅਸੀਂ ਤਾਂ ਲਾਤਾ ਜੀ।
ਕਿਉਂ ਹੁਣ ਸੁੱਕੇ 'ਚ ਪਾਣੀ ਲੱਗਿਆ ਹੋਇਆ ਫਿਰ ਕਣਕ ਨੂੰ ਮਾਰਨੀ ਪੈਂਦੀ ਹੈਗੀ।
ਇਹ ਤਾਂ ਹੈ ਫਰਕ।
ਹਾਂ, ਠੰਡ ਠੰਡ ਲਾ ਦੀ ਪਾਣੀ।
ਹੂੰ ਆ ਦੇਖੋ ਭਾਈ ਝੌਂਪੜੀ ਉੱਪਰ ਆ ਕੇ ਪਤਾ ਲੱਗਦਾ ਹੇਠਾਂ ਤੇ ਨਿਸ਼ੋ ਹੁੰਦੀ ਹੈਗੀ।
ਹਾਂ, ਲੈ ਹੋਰ ਕਿਆ, ਉਹਨੇ ਉੱਪਰ ਤੇ ਬਹੁਤ ਆ।
ਮੈਂ ਤੇਰੇ ਉੱਪਰ ਤਾਂ ਖਲਾਰਾ ਖਾਸਾ ਪਾਇਆ ਪਿਆ ਨਾ ਹਲੇ। ਇਹ ਆ ਮਟੀਰੀਅਲ ਥੱਲੇ ਜਾਣਾ ਸਾਰੀ ਗੱਲ ਨੂੰ ਤਸਲਿਆਂ ਨਾਲ ਹੀ ਉੱਪਰ ਤੇ ਥੱਲੇ।
ਹਾਂ, ਉਹ ਕੱਲ ਨੂੰ ਆਈ ਸਫਾਈ ਕਰਾਈ ਸਾਰੇ ਨਹੀਂ ਨਹੀਂ, ਪੈਣਾ ਗਿਰੂਗਾ ਆਰਾਮ ਨਾਲ, ਨੁਕਸਾਨ ਨਹੀਂ ਕਰਨਾ ਚਾਹੀਦਾ।
ਅੱਛਾ ਪਤਾ ਕਿਤੇ ਉੱਪਰ ਤੇ ਹੀ ਚੱਲੇ ਰੋੜਾ ਹੈ ਪਿਆਰ ਗਿਲ।
ਨਹੀਂ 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 ਨਹੀਂ।
ਹਾਂ ਬਣ ਗਈ। ਬਾਕੀ ਬਾਈ ਰੜਕਾ ਮਾਰਤਾ ਇਹਨਾਂ ਨੇ, ਉਹ ਪ੍ਰੋਜੈਕਟ ਲੱਗੂਗਾ ਉੱਪਰ ਇਹਦੇ ਹਲੇ।
ਹਾਂ,
ਵਿੱਚ ਵੀ ਬਹੁਤ ਬੜੀ ਯਾਰ ਬਾਈ।
ਅਗਲੇ ਬਾਰਾਂ ਚੌਦਾਂ ਚੌਦਾਂ ਨਾ
ਲੈ ਪੂਰਾ ਬਾਈ ਵਿੱਚ ਚਾਰ ਗੋਲ ਮੇਜ਼ ਰੱਖ ਕੇ ਸੱਤ ਅੱਠ ਕੁਰਸੀਆਂ ਲਾ ਲਾ ਪ੍ਰਧਾਨ, ਪੂਰਾ ਪ੍ਰੋਜੈਕਟ ਹੈ।
ਪੱਕਾ ਲੈ।
ਆ ਦੇਖ ਲਓ ਵਿੱਚ ਤੇ ਵੀ ਬਾਈ ਐਨ ਗੱਲਬਾਤ ਬਣਾਈ ਵੀ ਮਿਸਤਰੀ ਨੇ।
ਹਾਂ ਹਾਂ, ਹੁਣੇ ਸਾਫ ਸਫਾਈਆ ਕਰਨਾ ਬਸ ਦੋ ਤੇ।
ਪੂਰੇ ਟੈਂਕੀ ਵੀ ਰੱਖ ਸਕਦੀ ਬਾਈ।
ਅਮਨੇ ਮੇਰੀ ਟੈਂਕੀ ਬਾਹਰ ਰੱਖਣੀ ਦੀ ਸਲਾਹ ਹੈ।
ਹੂੰ ਅੱਛਾ, ਔਰ ਇਹ ਲੋੜ ਨਹੀਂ ਹੈਗੀ ਅੰਦਰ, ਸਲਾਵੇ ਰਹਿਣੀ ਫਿਰ।
ਹਾਂ, ਪਤਾ ਕਿਆ ਹੈ, ਆ ਜਾ ਕੇ ਦੇਖ ਲਈਏ।
ਹਾਂਜੀ
ਮੇਰੀ ਸਲਾਹ ਵੀ ਇਹਦੇ ਨਾਲ ਟੈਂਕੀ ਰਖਾ ਦੀ ਇੱਥੇ। ਹੁਣ ਕਹੀ ਜਾਂਦੇ ਵੀ ਪਾਣੀ ਠੰਡਾ ਰਹੂਗਾ ਅੰਦਰ, ਗਿਆਰਾਂ ਵਜੇ ਤੇ ਉਰੇ ਸ਼ਾਮ ਆ ਜਾਏਗਾ।
ਉਹ ਵੀ ਠੀਕ ਆ। ਹੂੰ
ਨਹੀਂ ਠੀਕ ਨਹੀਂ ਗੱਲ, ਬਾਹਰ ਆਪਾਂ ਨੇ ਕਮਰਾ ਕਰ ਉਦਣ।
ਬਿਲਕੁਲ ਬਾਈ। ਹੂੰ ਕਮਰਾ ਉਹ ਫਿਰ ਖਰਾਬ ਹੋ ਜਾਣਾ ਨਹੀਂ, ਇੱਥੇ ਤੁਸੀਂ ਕੁਝ ਵੀ ਕਰ ਸਕਦੇ ਆ, ਟਾਇਲ ਲਵਾ ਕੇ ਅੰਦਰ ਚਾਰ ਕੁਰਸੀਆਂ ਰੱਖ ਲਓ ਜਾ
ਹੋਰ ਕਿਆ। ਹਾਂ ਬਸ, ਹੋਰ ਕਿਆ, ਉਹਦੇ ਟੈਂਕੀ ਦਾ ਫਾਲਤੂ ਪਾਣੀ ਬਾਹਰ ਨਿਕਲ ਅੰਦਰ ਨਿਕਲਦਾ ਕਰ ਦੇਣਾ ਬਸ।
ਨਾ, ਉਹ ਵੀ ਠੀਕ ਹੈ ਜੀ, ਵਧੀਆ ਐਨ ਵਧੀਆ।
ਠੀਕ ਨੀ, ਵਿੱਚ ਕਾਹਨੂੰ ਰੱਖਣੀ ਯਾਰ ਆਪਾਂ ਨੇ, ਹੁਣ ਬਾਹਰੇ ਪਈਆਂ ਕਿਹੜੇ ਸਭ ਨੇ ਕਮਰੇ ਪਾਏ ਵੇ ਆ।
ਹੂੰ ਬਿਲਕੁਲ। ਉੱਪਰ ਵੀ ਬਾਈ ਖਾਸੀ ਜਗ੍ਹਾ ਹੋਊਗੀ ਲੈ ਬੈਠਣੇ ਨੂੰ।
ਹਾਂ ਹਾਂ
ਪੌੜੀ ਉੱਥੇ ਚੜੂਗੀ ਨਾ ਬੈਕ, ਉਹ
ਹਾਂ, ਗੋਲ ਪੌੜੀ ਲੈਣੀ ਆਪਾਂ ਨੇ ਕਿਸੇ ਤੇ ਸੱਜੇ ਪਾਸੋਂ ਚੜ੍ਹਨੇ ਵਾਲੀ ਹੋਵੇ, ਖੱਬੇ ਪਾਸੇ ਵਾਲੀ ਤਾਂ ਮਿਲਦੀ ਆ, ਪਰ ਸੱਜੇ ਵਾਲੀ ਮਿਲ ਜਾਵੇ ਤਾਂ ਸਭ ਤੋਂ ਵਧੀਆ।
ਗੋਲ ਪੌੜੀ। ਅੱਛਾ ਅੱਛਾ, ਗੋਲ ਪੌੜੀ।
ਹਾਂ, ਹੂੰ, ਗੋਲ ਪੌੜੀ ਚਾਹੀਦੀ ਆ।
ਭਾਈ ਜੇ ਕਿਸੇ ਕੋਲ ਗੋਲ ਪੌੜੀ ਹੋਈ ਕੋਈ ਸੈਕਿੰਡ ਹੈਂਡ ਤਾਂ ਦੱਸ ਦਿਓ, ਨਹੀਂ ਤਾਂ ਨਵੀਂ ਫੇ ਹੈਗੀ ਉਹ ਹੈ।
ਹਾਂ ਹਾਂ, ਨਵੀਂ ਹੈਗੀ ਉਹ।
ਮਿਸਤਰੀ ਆਹ ਬੰਦੂਖਾਂ ਖੜੀਆਂ ਕਰੀਏ, ਕਿਆ ਗੱਲ ਹੈ?
ਇਹ ਕੋਈ ਕੇਬਲ ਦੀ ਤਾਰ, ਕੋਈ ਕਾਸੇ ਦੀ ਤਾਰ ਆ।
ਉਹੀ ਰੱਖ ਲੈਂਦੇ ਆ ਪ੍ਰਧਾਨ, ਕੋਈ ਫਾਇਦਾ ਨਹੀਂ ਹੈਗਾ।
ਹਾਂ,
ਇਹ ਮਿਸਤਰੀ ਤਾਂ ਹੁੰਦਾ ਵੀ ਜੇ ਉੱਪਰ ਹੋਰ ਪਾਉਣਾ
ਨਹੀਂ ਨਹੀਂ, ਇਹਦਾ ਕੇਬਲ ਕੂਬਲ ਦੀਆਂ ਤਾਰਾਂ ਬਣਾਈ।
ਜੀਗਾ ਕੋਈ ਡਿਸ਼ ਲਾ ਕੇ
ਹਾਂ, ਕੋਈ ਡਿਸ਼ ਲਾ
ਪਾਣੀ ਵੀ ਜਾ ਸਕਦਾ ਹੇਠ ਨੂੰ ਜੇ ਟੁੱਟ ਜਵੇ।
ਉਹ ਜਾਣਾ ਪਾਣੀ।
ਹਾਂ ਅੱਛਾ, ਪੱਕਾ ਕੰਮ ਕਰਕੇ। ਹਾਂ ਇਹ ਤਾਂ ਠੀਕ ਹੈ।
ਪ੍ਰਧਾਨ ਹਰਿਆਣੀ
ਉਹ ਮੈਂ ਕਹਿੰਦਾ ਗੱਤ ਨਿਆਣੇ ਖੇਡ ਲੈਣਾ।
ਹਾਂ,
ਉਹ ਬਾਈ ਗੱਤਕਾ ਦੀ ਟ੍ਰੇਨਿੰਗ ਚੱਲਦੀ ਕਰਨ ਨਹੀਂ, ਮੈਂ ਕਹਿੰਦਾ ਉਰੀ ਆਉਂਦੇ ਖੇਲਣ।
ਕੱਢਣ ਨਹੀਂ ਉਰੀ ਆਉਂਦੇ ਆ।
ਹਾਂ ਉਹ ਝੱਲੀਆਂ ਗੁਰਦੁਆਰੇ ਬੈਕ ਸਾਈਡ ਬਾਈ, ਇੱਥੇ ਸਿੱਖਦੇ ਨਿਆਣੇ ਗੱਤਕਾ ਕਰਨ ਕੁਰਨ ਹੀ ਕਈ ਆਪਣੇ ਲਾਗ ਬਾਸ ਦੋ ਤਿੰਨ ਪਿੰਡ।
ਹਾਂ, ਹੋਰ ਕਿਆ। ਬਾਕੀ ਭਾਈ ਮਿਸਤਰੀ ਸਾਡਾ ਚਮਕੌਰ ਸਾਹਿਬ ਤੇ ਆਉਂਦਾ।
ਬਹੁਤ ਧੰਨਵਾਦ ਹੈ ਮਿਸਤਰੀ।
ਹਾਂ
ਨੰਬਰ ਦੱਸ ਯਾਰ, ਕਿਸੇ ਨੇ ਕੰਮ ਕਰਾਉਣਾ ਭਾਈ।
ਨੰਬਰ ਹੈਗਾ ਜੀ ਆਪਣਾ ਸਤਾਨਵੇਂ ਅੱਠ ਸੌ ਉੱਨੀ ਬੱਤੀ ਛੇ ਸੌ ਪਝੱਤਰ।
ਸਤਾਨਵੇਂ ਅੱਠ ਸੌ ਉੱਨੀ ਬੱਤੀ ਛੇ ਸੌ ਪਝੱਤਰ। ਬਾਈ ਜੇ ਟੌਪ ਟੌਪ ਦੀਆਂ ਕੋਠੀਆਂ ਪਾਉਣੀਆਂ ਤਾਂ ਮਿਸਤਰੀ ਨੂੰ ਮਿਲੋ।
ਹਾਂ
ਇੱਕ ਰੋਪੜ ਪਰ ਮਿਸਤਰੀ ਸਾਹਿਬ ਨੇ ਕੋਠੀ ਬਾਈ ਉਹ ਦਿਖਾ ਕੇ ਲਿਆਉਂਗੇ।
ਹਾਂ,
ਹਾਂ, ਉਹ ਲਾਉਂਦੇ ਤੇ।
ਉਹ ਮਤਲਬ ਪੁਰਾਣੀ ਨੂੰ ਨਵੀਂ ਕਰਿਆ।
ਹਾਂ, ਤੋੜ ਭੰਨ ਕਰਕੇ ਕੁਝ ਨਵੀਂ ਜੋੜਤੀ, ਕੁਝ ਪੁਰਾਣੀ ਨਾਲ ਜੋੜ ਕੇ।
ਹੂੰ ਨਕਸ਼ਾ ਇਧਰ ਆ ਬਣਾਤਾ ਬਾਈ, ਪਛਾਣ ਨਹੀਂ ਹੁੰਦਾ, ਪੁਰਾਣੀ ਦਾ ਹੀ ਰੂਪ ਰੰਗ ਐਨ ਉਹ ਕੋਕੇ ਜੜ ਤੇ ਮਹਿਲੇ ਬਣਾਤਾ ਹੈ।
ਹਾਂਜੀ ਹਾਂਜੀ ਹਾਂ,
ਮਹਿਲੇ ਆ ਬਾਈ।
ਹਾਂ
ਹਾਂ,
ਖਰਚਾ ਬਹੁਤ ਆ ਜਾਂਦਾ ਵਿਚਾਰੇ।
ਬਾਕੀ ਅਸੀਂ ਵੀ ਬਾਈ ਦੇਖੀ ਤਾਂ ਜ਼ਰੂਰ ਹੈ, ਮੈਰ ਪ੍ਰਧਾਨ ਨੇ ਫੋਟੋਆਂ 'ਚ ਦੇਖੀ, ਲਾਈਵ ਨਹੀਂ ਦੇਖੀ ਹੈਗੀ।
ਹੂੰ, ਬਾਕੀ ਪੰਮੇ ਦਾ ਵੀ ਪਾਇਆ ਮਿਸਤਰੀ ਨੇ ਮਕਾਨ, ਕਰਮਜੀਤ ਦਾ ਵੀ ਪਾਇਆ।
ਹਾਂ ਤਿੰਨ ਮਕਾਨ ਪਾਤੇ ਸਾਡੇ ਪਿੰਡ 'ਚ, ਇੱਕ ਉਹ ਸਾਹਮਣੇ ਬਾਈ ਪੰਮੇ ਬਾਈ ਦਾ,
ਹਾਂ
ਚੱਕੀ ਬਣਾਤੀ ਹੁੰਦੀ।
ਇੱਕ ਆਹ ਏ ਤੇ ਇੱਕ ਚੱਕੀ ਆ ਕ੍ਰਿਸ਼ਨਾ ਦੀ
ਹਾਂ, ਇੱਕ ਮਲਕੀ ਸੀਰਾਂ ਦੇ।
ਆਟਾ ਚੱਕੀ, ਇੱਕ ਕਰਮਜੀਤ ਦਾ ਮਕਾਨ ਆ, ਸ਼ਾਇਦ ਉਰੇ ਤੇ ਦਿਖਦਾ ਨਾ ਹੋਵੇ ਬਾਈ, ਨੇਤਰ ਬਾਈ ਇਹਨਾਂ ਨੇ ਮੂਰੇ, ਉਹ ਵੀ ਟੌਪ ਦਾ ਮਕਾਨ ਹੈ।
ਹਾਂ, ਹੂੰ,
ਉਹ ਤਿਆਰ ਹੈ ਨਾ ਮਿਸਤਰੀ ਟੈਲਾ ਟੂਲਾ ਲਾ ਕੇ, ਉਹ ਪੂਰਾ ਤਿਆਰ ਹੈ। ਪੰਮੇ ਵਾਲਾ ਵੀ ਬਾਈ ਹਲੇ ਪੇਂਟ ਪੂੰਟ ਨੂੰ ਰਹਿੰਦਾ ਇਹ, ਤੇ ਪ੍ਰਧਾਨ ਵਾਲਾ ਵੀ
ਬਾਕੀ ਐ ਮਿਸਤਰੀ ਦੀ ਬੋਲਬਾਣੀ ਬਹੁਤ ਵਧੀਆ, ਐਵੇਂ ਕਹੀਏ ਠੀਕ ਨਹੀਂ ਗੱਲ।
ਨਾ। ਠੀਕ ਹੈ ਜੀ। ਬਾਕੀ ਪ੍ਰਧਾਨ ਹਾਸੀ ਮਖੌਲ ਕਰੀ ਜਾਂਦਾ ਹੈ,
ਖਾਣੇ ਪੀਣੇ ਵਾਲਾ ਕੁਛ ਹੈ ਨਹੀਂ, ਪਤਾ ਵੀ ਲੱਗਿਆ ਜਾਂ ਤਿੰਨ ਮਹੀਨੇ ਲੰਘ ਗਏ।
ਹਾਸੀ ਮਖੌਲ ਚੱਲਦਾ ਰਿਹਾ ਹੈ।
ਹਾਂ, ਪਰਸੋਂ ਨੂੰ ਪਾਰਟੀ ਕਰਕੇ ਭੇਜਣਾ।
ਬਸ ਠੀਕ ਹੈ, ਬੰਦੇ ਖੁਸ਼ ਚਾਹੀਦੇ।
ਹਾਂ, ਫਿਰ ਮਿਸਤਰੀ ਨੇ ਮੇਰਾ ਗੈਰਜ ਵੀ ਪਾਇਆ ਤਾ।
ਅੱਛਾ
ਹਾਂ, ਜਿੱਥੇ ਗੱਡੀ ਖੜਦੀ ਹੈ ਨਾ, ਗੈਰਜ ਬਣਾ ਕੇ ਗਿਆ ਤਾ।
ਬਾਕੀ ਭਾਈ ਮਿਸਤਰੀ ਵਾ ਥੋੜਾ ਜਿਹਾ ਜ਼ਿਆਦਾ ਸਾਡੇ ਬਾਥਰੂਮ ਬਣੇ ਜ਼ਿਆਦਾ ਬੇਲ ਨਹੀਂ ਤਾਂ ਹੈਗਾ ਨਹੀਂ, ਉਹ ਵੀ ਪਵਾ ਲੈਣਾ ਤਾਂ।
ਹੂੰ,
ਹਾਂ ਕਰਮਜੀਤ ਦੇ ਤਾਂ ਨਾ ਕੰਮ ਚੱਲਦਾ ਨਾ।
ਆਹ ਕੋ ਟਾਈਮ ਘੱਟ ਆ ਯਾਰ, ਮੈਂ ਲਾਰਾ ਮਾੜਾ ਕਿ ਨਹੀਂ।
ਠੀਕ ਆ ਨਾ, ਠੀਕ ਆ ਜੀ।
ਹੋਰ ਕਿਆ।
ਲੋ ਜੀ ਪਿੰਡ ਵੀ ਗੁਰੂ ਘਰ ਲੱਗ ਗਿਆ। ਬਾਕੀ ਬਾਈ ਕਈ ਪਿੰਡਾਂ ਦੀ ਆਵਾਜ਼ ਆਉਂਦੀ ਹੈ।
ਹਾਂ ਹਾਂ, ਉਹਨੇ ਬਹੁਤ ਬਾਈ ਸਾਡੇ ਤਾਂ ਰੰਗ ਲੱਗੇ ਪਏ ਆ ਜੀ।
ਹੂੰ ਪ੍ਰਧਾਨ ਮੈਂ ਕਹਿੰਦਾ ਇੱਧਰ ਨੂੰ ਝੱਲਿਆ ਪਿੰਡ ਬਾਈ ਆ ਸਾਹਮਣੇ ਪੂਰਾ ਦਿਖਦਾ, ਦੇਖ ਲਓ ਇੱਕ ਸਾਈਡ।
ਚੱਲਿਆ ਕਿਆ ਮਨਸੂਆ ਦੇਖਦਾ ਧੁੰਦ ਆ ਗਈ।
ਹੂੰ ਬਾਕੀ ਆਹ ਸਾਈਡ ਨੂੰ ਮਾਲਾ ਤਾਂ ਬਾਈ ਦਿਖਦਾ ਹੀ ਆ।
ਹਾਂ, ਉਹਨੇ ਅੱਗੇ
ਦੇਖੋ ਪਿੰਡ ਮਾਲਾ, ਮਾਲਾ ਦਾ ਤਕਰੀਬਨ ਬਾਈ ਸਾਰੇ ਹੀ ਪਿੰਡ ਦਿਖਦਾ ਦੇਖੋ।
ਨਾ ਮਾਲਾ ਪਿੰਡ ਦਾ ਬਾਈ ਸਾਰੇ ਹੀ ਦਿਖਦਾ। ਲੈ ਬਾਈ ਪ੍ਰਧਾਨ, ਡਰ ਲੱਗਦਾ ਹੇਠਾਂ ਦੇਖ ਕੇ ਦਾ।
ਹਲੇ ਤਾਂ ਉੱਪਰ ਨਹੀਂ ਚੜੇ ਆ।
ਹਾਂ,
ਹਾਂ, ਉਹ ਪੌੜੀ ਲੈ ਗਿਆ ਮਿਸਤਰੀ ਉੱਪਰ।
ਵਾਹ ਜੀ ਵਾਹ।
ਬਾਕੀ ਭਾਈ ਸ਼ੀਸ਼ ਸਿੰਘਾਂ ਦੀ ਵੀ ਜਗ੍ਹਾ।
ਆਸ਼ੀ ਸੰਘਾਂ ਦੀ ਜਗ੍ਹਾ ਬਾਈ ਪ੍ਰਧਾਨਾਂ ਦੇ। ਆਹ ਕੰਧ ਨਾਲ ਕੰਧ ਆ ਬਾਈ,
ਹਾਂ
ਤੇ ਨਾਲੇ ਮਨੇ ਦਾ ਘਰ ਉਹ ਸਾਹਮਣੇ ਭੂਰੀ ਦਾ ਹੋ ਗਿਆ ਜੀ।
ਹਾਂ, ਪੂਰੀ ਦਾ ਵੀ ਆ ਬਈ।
ਆ ਸਾਹਮਣੇ ਵਾਲਾ ਉਹ ਪੂਰੀ ਨੇ ਉੱਪਰ ਖੁੱਡੇ ਬਣਾਏ ਪਏ ਜੀ।
ਹਾਂ, ਸਾਹਮਣੇ ਦੱਲੀ ਦਾ,
ਹਾਂ, ਸਾਹਮਣੇ ਦੱਲੀ ਬਾਈ ਦਾ ਉਹ ਉਹ ਗੋਲ ਟੈਂਕੀ ਵਾਲਾ।
ਇੱਧਰ ਪੰਮੇ ਦਾ,
ਇੱਧਰ ਪੰਮਾ ਬਾਈ। ਹਾਂ, ਸਾਰੇ ਹੀ ਇੱਧਰ, ਬਾਕੀ ਸਾਡੇ ਵਾਲੇ ਪਰੇ ਹੋ ਗਏ। ਉਹ ਨੇਤਰ ਬਾਈ ਦਾ ਸਭ ਤੋਂ ਪਰੇ ਉੱਚਾ ਕਰਨ ਜੀ ਤੇ ਲਾਈਟਾਂ ਬਲਦੀਆਂ।
ਕਰਨ ਜੀ ਦੇ ਲਾਈਟਾਂ ਬਲਦੀਆਂ।
ਮੇਰੇ ਵਾਲਾ ਚੁਆਰਾ ਆਹ ਚੁਆਰੇ ਦੇ ਪਿੱਛੇ ਹੈ ਬਾਈ, ਜਿਹੜਾ ਸਾਹਮਣੇ ਚੁਆਰਾ ਹੈ ਜਿੱਥੇ ਪਿੱਪਲ ਖੜਾ ਹੈ।
ਪੁਰਸ਼ੋਤਮ ਦਾ ਉਹ ਦਿਖਦਾ ਬਾਈ, ਨੇਤਰ ਦਾ ਵੀ।
ਹੂੰ, ਨੇਤਰ ਦਾ ਦਿਖਦਾ ਉਹਦੇ ਸਭ ਤੋਂ ਉੱਪਰ ਨੂੰ।
ਹੂੰ
ਲਓ ਜੀ ਬਾਈ, ਇੱਕ ਵਾਰ ਬਾਹਰ ਤੇ ਆਏ ਪ੍ਰਧਾਨ ਬਾਈ ਦੀ ਕੋਠੀ ਤੇ। ਇਹ ਸਾਰਾ ਪਿੰਡ ਦੁਆਰਾ ਹੋਣਾ ਬਾਈ ਬਗਲ ਤੇ।
ਹੂੰ
ਬਾਕੀ ਦੇਖ ਲਓ ਹੁਣ ਤੁਸੀਂ ਕੋਠੀ ਦੀ ਲੁੱਕ ਬਾਈ ਸਾਹਮਣੇ। ਉਹ ਚੋਟੀ ਪਰ ਖੜਾ ਮਿਸਤਰੀ, ਵਧੀਆ ਲੱਗਦੀ ਪ੍ਰਧਾਨ।
ਹਾਂ,
ਬਾਕੀ ਜਿਹੜੇ ਆ ਬਾਈ ਹਾਲੇ ਤਾਂ ਬਹੁਤ ਕੰਮ ਪਿਆ ਏ, ਹਾਲੇ ਤਾਂ ਅੱਧਾ ਕੰਮ ਹੋਇਆ ਦੇਖੋ।
ਬਹੁਤ ਪਿਆ ਉਹਨੇ, ਬਹੁਤ ਬਾਈ। ਹੂੰ।
ਲਓ ਜੀ ਬਾਈ, ਤੜਕੇ ਹੀ ਉੱਠਦੀ ਸਾਰੇ ਪੰਮੂ ਨੇ ਦੱਬ ਲਿਆ ਟੀਵੀ। ਇਹਨੂੰ ਕਿਹਾ ਤਾਂ ਵੀ ਸਾਜਰੇ ਨੂੰ ਦੇਖਣਾ। ਹਾਂ ਵੀ ਕਿਆ ਗੱਲ ਆ, ਤੇਰੀ ਹਵਾ ਖਰਾਬ ਆ? ਹੱਸਣਾ ਨਹੀਂ ਹੈਗਾ, ਬੋਲ ਕੇ ਦੱਸ, ਹਵਾ ਖਰਾਬ ਆ? ਇੰਨੀ ਸਾਜਰੇ ਟੀਵੀ ਦੇਖਣ ਲੱਗਿਆ। ਸੱਤ ਵਜੇ ਦਾ ਟਾਈਮ ਆ ਬਾਈ, ਸੱਤ ਵਜੇ ਟੀਵੀ ਲੱਗ ਗਿਆ ਦੇਖਣ। ਚਾਹ ਪੀਤੀ ਨਹੀਂ ਹੈਗੀ ਹਾਲੇ, ਟੀਵੀ ਪਰ ਹੋ ਲਿਆ। ਇੱਧਰ ਇੱਕ ਹੋਰ ਬੰਦਾ ਪਿਆ ਏ, ਬਹਾਨੇ ਮਾਰਦੀ ਹੈ ਜੀ, ਮੇਰਾ ਢਿੱਡ ਦੁਖਦਾ ਏ। ਦੇਖ ਰਹੀ ਹੈ ਸਾਹਮਣੇ ਟੀਵੀ, ਨਾਲੇ ਹੈਗਾ ਅੱਜ ਪੇਪਰ, ਬਹਾਨੇ ਟੀਵੀ ਦਾ। ਦੇਖੋ ਇੱਧਰ ਬਈ। ਬੰਮੂ ਬੰਦ ਕਰ ਦੇ ਹੁਣ, ਠੀਕ ਆ? ਬੰਦ ਕਰ ਦੂਗਾ ਨਹੀਂ? ਕਰਦੇ ਆ ਕਿ ਦੇਖਣਾ? ਦੇਖਣਾ, ਚੱਲ ਦੇਖ ਲੈ ਫਿਰ। ਉਹ ਦੇਖੋ ਜੀ ਬਾਈ, ਤੜਕੇ ਤੇ ਲੱਗ ਜਾਂਦਾ ਸਾਜਰੇ ਹੀ ਉੱਠਦੀ ਸਾਰੇ ਟੀਵੀ ਪਰ, ਵਾਈਫਾਈ ਦੇ ਨਜ਼ਾਰੇ ਲੈਣ ਲੱਗ ਜਾਂਦੇ ਆ। ਆਹ ਦੇਖ ਲਓ ਜੀ, ਰਾਮੀ ਡਾਊਨ।